ਸਵਾਲ ਪੁੱਛਣਾ ਇੱਕ ਡੈਮੋਕ੍ਰੈਟਿਕ ਰਾਈਟ ਹੈ ਕਿਸਾਨਾਂ ਦਾ, ਜਾਣੀ ਉਹ ਕਿਸੇ ਵੀ ਕਮਿਟਮੈਂਟ ਤੇ ਬੀਜੇਪੀ ਪੂਰੀ ਨਹੀਂ ਉਤਰੀ। ਉਹਨਾਂ ਨੂੰ ਇਹ ਪੇਸ਼ੈਂਸ ਚਾਹੀਦੀ ਹੈ, ਕਿਉਂਕਿ ਲੀਡਰ ਇੰਨੇ ਗੁਮਾਨ 'ਚ ਨੇ ਕਿ ਅਸੀਂ ਜੋ ਮਰਜ਼ੀ ਕਰੀਏ, ਸਾਨੂੰ ਪੁੱਛ ਨਹੀਂ ਸਕਦਾ ਕੋਈ। ਕਿ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਪਿੰਡ ਸਾਡੇ ਨੇ, ਸਾਡੇ ਪਿੰਡਾਂ 'ਚ ਆਓਗੇ, ਅਸੀਂ ਇਹ ਨਹੀਂ ਕਹਿੰਦੇ ਵੜਨ ਨਹੀਂ ਦਿੰਦੇ, ਪਰ ਅਸੀਂ ਪੁੱਛਾਂਗੇ ਜ਼ਰੂਰ।
ਕਿਸਾਨ ਆਪਣਾ ਢੰਗ ਤਰੀਕਾ ਲਾਉਂਦੇ ਨੇ ਤਾਂ ਉਹ ਇੱਕ ਪਰਸੈਪਸ਼ਨ ਜਾਂਦੀ ਹੈ ਕਿ ਹਾਂ ਬਈ ਇਹ ਤਾਂ ਕਿਸੇ ਨੂੰ ਤੁਰਨ ਨਹੀਂ ਦਿੰਦੇ ਜਾਂ ਇਹਨਾਂ ਦਾ ਪੱਕਾ ਹੀ ਕੰਮ ਹੈ ਪ੍ਰੋਟੈਸਟ ਕਰਨਾ। ਜਿਹੜਾ ਵਿਰੋਧ ਹੈ ਉਹ ਤਕਰੀਬਨ ਸਾਰੀਆਂ ਪਾਰਟੀਆਂ ਦੇ ਪ੍ਰਤੀ ਹੈਗਾ ਜਾਂ ਇਕੱਲੀ ਬੀਜੇਪੀ ਲਈ ਨਹੀਂ।
ਕਿਸਾਨਾਂ ਦੇ ਖਿਲਾਫ ਉਹ ਇੱਕ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਪੰਜਾਬ ਤੇ ਹਰਿਆਣੇ ਦਾ ਕਾਰੋਬਾਰ ਇੰਡਸਟਰੀ ਤੋਂ ਕਿਤੇ ਵੱਧ ਖੇਤੀ ਤੇ ਨਿਰਭਰ ਹੈ। ਇਹ ਬੀਜੇਪੀ ਕੌਨਸ਼ੀਅਸਲੀ ਆਪਦੇ ਬੰਦਿਆਂ ਰਾਹੀਂ ਇਹ ਕਲੈਸ਼ ਖੜਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਕਿ ਇਸ ਕਿਸਮ ਦਾ ਜਿਹੜਾ ਨੈਰੇਟਿਵ ਬਣਦਾ ਬਈ ਜਿਹਦੇ 'ਚ ਮੰਗਾਂ ਤਾਂ ਪਿੱਛੇ ਹੀ ਰਹਿ ਜਾਂਦੀਆਂ ਨੇ, ਇਹੀ ਦਿਖਾਇਆ ਜਾਂਦਾ ਕਿ ਇਹ ਪ੍ਰੋਟੈਸਟ ਕਰਨ ਵਾਲੀ ਜਮਾਤ ਹੈ, ਇਹਨਾਂ ਦਾ ਕਰਨਾ ਹੀ ਹੈ।
ਬੀਜੇਪੀ ਚੋਣਾਂ ਹਾਰ ਰਹੀ ਹੈ, ਉਹ ਟਕਰਾਅ ਚਾਹੁੰਦੀ ਹੈ ਤੇ ਸਾਡੇ ਸਿਰ ਭਾਂਡਾ ਭੰਨਣਾ ਚਾਹੁੰਦੀ ਹੈ। ਉਹ ਆਪਦੀਆਂ ਕਰਤੂਤਾਂ ਕਰਕੇ ਹਾਰੇ, ਉਹ ਸਾਡੇ ਤੇ ਦੋਸ਼ ਨਾ ਲਾਵੇ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਭਖਿਆ ਹੋਇਆ ਹੈ। ਇਸ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਬੀਜੇਪੀ ਦੇ ਆਗੂਆਂ ਦਾ ਵੱਖ-ਵੱਖ ਹਲਕਿਆਂ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸ ਦੇ ਵਿੱਚ ਬੀਜੇਪੀ ਦੇ ਜਿਹੜੇ ਉਮੀਦਵਾਰ ਨੇ ਵੱਖ-ਵੱਖ ਹਲਕਿਆਂ ਦੇ ਵਿੱਚ, ਹੰਸਰਾਜ ਹੰਸ ਗਾਇਕ ਨੇ, ਪਰਨੀਤ ਕੌਰ ਨੇ, ਇਹਨਾਂ ਸਾਰਿਆਂ ਦੇ ਵੀ ਪੱਖ ਆਏ ਨੇ ਕਿ ਸਾਨੂੰ ਜਿਹੜੀ ਸਾਡੀ ਕੈਂਪੇਨ ਹੈ, ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਉਸ ਦੇ ਵਿੱਚ ਖਲਲ ਪਾਇਆ ਜਾ ਰਿਹਾ। ਤੇ ਕਿਸਾਨਾਂ ਦਾ ਤਰਕ ਇਹ ਹੈ ਕਿ ਜੇ ਸਾਨੂੰ ਦਿੱਲੀ ਜਾਣ ਦਾ ਰਸਤਾ ਨਹੀਂ ਦੇਣਾ ਤਾਂ ਫਿਰ ਅਸੀਂ ਤੁਹਾਨੂੰ ਪਿੰਡ ਨਹੀਂ ਵੜਨ ਦੇਣਾ। ਤਾਂ ਇਸ ਸਾਰੇ ਦੇ ਵਿੱਚ ਕਿਸਾਨ ਰਾਜਨੀਤੀ ਕਿੱਧਰ ਜਾ ਰਹੀ ਹੈ, ਕੀ ਕੰਸਰਨ ਨੇ ਤੇ ਇਹਦੀ ਕੋਈ ਕਾਊਂਟਰ ਪੋਲਰਾਈਜੇਸ਼ਨ ਤਾਂ ਨਹੀਂ ਹੋ ਰਹੀ ਇਸ ਬਣੇ ਹੋਏ ਮਾਹੌਲ ਦੇ ਵਿੱਚ? ਪੰਜਾਬ ਦਾ ਜਿਹੜਾ ਭਾਈਚਾਰਾ ਹੈ ਉਹਦੇ ਵਿੱਚ, ਜਿਹੜੇ ਪੇਂਡੂ ਭਾਈਚਾਰਾ ਉਹਦੇ ਵਿੱਚ ਕੀ ਕਿੱਧਰ ਨੂੰ ਗੱਲ ਜਾ ਰਹੀ ਹੈ, ਇਹਦਾ ਕੀ ਸਿੱਟਾ ਹੋ ਸਕਦਾ ਹੈ ਜਾਂ ਕੋਈ ਭਵਿੱਖ ਦੀ ਕੋਈ ਪੋਲਰਾਈਜੇਸ਼ਨ ਦੀ ਰਾਜਨੀਤੀ ਕਾਸਟ ਬੇਸ ਤੇ ਜਾਂ ਅਦਰਵਾਈਜ਼ ਕੋਈ ਬਣ ਸਕਦੀ ਹੈ? ਇਹਨਾਂ ਸਾਰੇ ਨੁਕਤਿਆਂ ਤੇ ਆਪਾਂ ਗੱਲ ਕਰਾਂਗੇ। ਸਾਡੇ ਨਾਲ ਅੱਜ ਕਿਸਾਨ ਆਗੂ ਨੇ ਸੁਖਦਰਸ਼ਨ ਸਿੰਘ ਜੀ ਨੱਤ। ਉਹਨਾਂ ਨੇ ਕਾਫੀ ਲੰਬਾ ਸਮਾਂ ਆਪਣੀ ਜ਼ਿੰਦਗੀ ਦਾ ਇਹਨਾਂ ਸਾਰੀਆਂ ਲਹਿਰਾਂ ਨੂੰ ਦਿੱਤਾ, ਮੁਲਾਜ਼ਮ ਲਹਿਰ ਨੂੰ ਵੀ ਦਿੱਤਾ, ਕਿਸਾਨੀ 'ਚ ਹੁਣ ਕੰਮ ਕਰ ਰਹੇ ਆ ਜਨਤਕ ਜਥੇਬੰਦੀਆਂ ਦੇ ਲੈਵਲ ਤੇ। ਤੇ ਉਹ ਇਹ ਸਾਰੀ ਸਟ੍ਰੈਟਜੀ ਨੂੰ ਕਿਸਾਨ ਜਥੇਬੰਦੀਆਂ ਦੀ ਨੂੰ ਕਿੱਦਾਂ ਸਮਝਦੇ ਨੇ, ਕੀ ਸਾਰਾ ਨੁਕਤਾ ਹੈਗਾ ਇਸ ਸਾਰੇ ਦੇ ਵਿੱਚ, ਕਿਸਾਨ ਜਥੇਬੰਦੀਆਂ ਦੀ ਊਣਤਾਈ ਕੀ ਹੈ, ਬੀਜੇਪੀ ਦੇ ਉਮੀਦਵਾਰਾਂ ਦਾ ਜਿਹੜਾ ਰੰਜ ਹੈ ਉਹਦੀ ਕੀ ਸਪੇਸ ਹੈ, ਇਹ ਸਾਰੇ ਨੁਕਤੇ ਤੇ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਿਰਾਜਮਾਨ ਨੇ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਸਾਰੀ ਇੱਕ ਮੁੱਦਾ ਬਣਿਆ ਹੋਇਆ, ਜੇ ਮੰਨ ਲਓ ਆਪਾਂ ਤੁਹਾਡੇ ਪੱਖ ਤੋਂ ਜਾਣਨਾ ਹੋਵੇ, ਕਿਸਾਨਾਂ ਦੇ ਪੱਖ ਤੋਂ, ਤੇ ਜਿਹੜਾ ਇਹ ਵਿਰੋਧ ਦਾ ਇੱਕ ਫੈਸਲਾ ਲਿਆ ਗਿਆ ਜਾਂ ਜਿਹੜਾ ਤਰੀਕੇਕਾਰ ਅਪਣਾਇਆ ਜਾ ਰਿਹਾ, ਉਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਵੜੈਚ ਸਾਹਿਬ, ਗੱਲ ਇਹ ਹੈ ਕਿ SKM ਨੇ ਜੋ ਤੈਅ ਕੀਤਾ ਉਹ ਸੀ ਵੀ ਇੱਕ ਸਵਾਲਨਾਮਾ ਹੈ, ਉਹ ਸਰਕੂਲੇਟ ਕੀਤਾ ਬਣਾ ਕੇ ਬਈ BJP ਦੇ ਉਮੀਦਵਾਰਾਂ ਤੋਂ ਇਹ ਸਵਾਲ ਪੁੱਛੋ।
ਜੀ।
ਉਹਨਾਂ ਨੇ ਜਾਣੀ ਮਤਲਬ ਮੰਨ ਲਓ ਕਿਸੇ ਕਿਸਮ ਦੇ ਟਕਰਾਅ ਦੀ ਜਾਂ ਕਿਸੇ ਉਹਨੂੰ ਸਾਰੇ ਕਾਸੇ ਨੂੰ ਰੱਦ ਕੀਤਾ, ਤਾਂ ਜਿਹਦੇ ਕਰਕੇ ਸਵਾਲ ਪੁੱਛਣੇ ਇੱਕ ਡੈਮੋਕ੍ਰੈਟਿਕ ਰਾਈਟ ਹੈ ਕਿਸਾਨਾਂ ਦਾ, ਕਿਉਂਕਿ ਉਸ ਸਰਕਾਰ BJP ਦੀ ਸਰਕਾਰ ਖਿਲਾਫ ਕਿਸਾਨਾਂ ਨੇ ਆਪਣੇ ਕਿੱਤੇ ਨੂੰ ਬਚਾਉਣ ਲਈ ਇੱਕ ਲੰਮੀ ਲੜਾਈ ਲੜੀ। ਦਿੱਲੀ ਲਗਭਗ 13 ਮਹੀਨੇ ਮੋਰਚਾ ਚਲਾਇਆ। ਉਹਦੇ ਦੌਰਾਨ ਕਿਸਾਨਾਂ ਨਾਲ ਬਹੁਤ ਸਾਰੀਆਂ ਵਧੀਕੀਆਂ ਸਰਕਾਰ ਨੇ ਕੀਤੀਆਂ ਅਤੇ ਜਿਹੜੇ ਕਾਨੂੰਨ ਵਾਪਸ ਲੈਣ ਵੇਲੇ ਕਮਿਟਮੈਂਟਸ ਵੀ ਕੀਤੀਆਂ ਸੀ ਬਾਕੀ ਦੀਆਂ, ਕੇਸ ਵਿਡਰਾ ਕੀਤੇ ਜਾਣਗੇ। ਲਖੀਮਪੁਰ ਖੀਰੀ ਦਾ ਜਿਹੜਾ ਜਾਣੀ ਮਤਲਬ ਅਜੇ ਮਿਸ਼ਰਾ ਟੈਣੀ ਦਾ ਮੁੰਡਾ ਹੈ, ਅਜੇ ਮਿਸ਼ਰਾ ਨੂੰ ਵਜ਼ਾਰਤ 'ਚੋਂ ਹਟਾਇਆ ਜਾਊਗਾ, ਉਹਨੂੰ ਕੇਸ ਚਲਾ ਕੇ ਸਜ਼ਾ ਦਿੱਤੀ ਜਾਊ। ਜਾਣੀ ਉਹ ਕਿਸੇ ਵੀ ਕਮਿਟਮੈਂਟ 'ਤੇ BJP ਪੂਰੀ ਨਹੀਂ ਉਤਰੀ। MSP ਬਾਰੇ ਕਮੇਟੀ ਬਣੂਗੀ, ਉਹ ਗੱਲ ਨੂੰ ਵੀ 2 ਸਾਲ ਹੋ ਗਏ, ਜਾਣੀ ਉਹਦੇ 'ਤੇ ਕੁਛ ਵੀ ਨਹੀਂ ਹੋਇਆ ਅੱਗੇ। ਉਹਦੇ ਕਰਕੇ ਸਵਾਲ ਪੁੱਛਣੇ ਤਾਂ ਬਹੁਤ ਜ਼ਰੂਰੀ ਆ, ਕਿਉਂਕਿ BJP ruling party ਆ, 10 ਸਾਲ ਦੀ ਰਾਜ ਕਰਦੀ ਹੈ ਅਤੇ ਗਾਹਾਂ ਨੂੰ ਵੀ ਉਹਨਾਂ ਦਾ ਦਾਅਵਾ ਵੀ ਅਸੀਂ ਤਾਂ 47 ਤੱਕ ਰਾਜ ਕਰਨਾ ਹੈ। ਫਿਰ ਇਹ ਪੁੱਛਣ ਦਾ ਹੱਕ ਤਾਂ ਕਿਸਾਨਾਂ ਨੂੰ ਹੈ ਹੀ ਆ।
ਹੂੰ
ਅਤੇ ਜਿਹਦੇ ਕਰਕੇ ਜਾਣੀ ਮਤਲਬ ਜੇ ਉਹ ਕਿਤੇ ਟਕਰਾਅ 'ਚ ਪੈਂਦੇ ਨੇ, ਉਹ ਕਰਦੇ ਨੇ, ਇਹ ਉਹਨਾਂ ਦੀ ਵਧੀਕੀ ਹੋ ਸਕਦੀ ਹੈ। ਜਿਵੇਂ ਉੱਥੇ ਵੀ ਹੋਇਆ ਵੀ BJP ਦੇ ਬੰਦਿਆਂ ਨੇ ਮਹਾਰਾਣੀ ਪ੍ਰਨੀਤ ਕੌਰ ਦੇ ਕਿਸੇ ਇਕੱਠ 'ਚ ਧੱਕਾ ਮਾਰਿਆ, ਉਹ ਡਿੱਗ ਕੇ ਕਿਸਾਨ ਦੀ ਡੈਥ ਹੋ ਗਈ, ਲੜ ਕੇ ਕੇਸ ਵੀ ਦਰਜ ਕਰਾਇਆ।
ਜੀ
ਇਹ ਉਹਨਾਂ ਨੂੰ ਇਹ ਪੇਸ਼ੈਂਸ ਚਾਹੀਦੀ ਹੈ, ਕਿਉਂਕਿ ਲੀਡਰ ਇੰਨੇ ਗੁਮਾਨ 'ਚ ਨੇ ਕਿ ਅਸੀਂ ਜੋ ਮਰਜ਼ੀ ਕਰੀਏ, ਸਾਨੂੰ ਪੁੱਛ ਨਹੀਂ ਸਕਦਾ ਕੋਈ।
ਜੀ
ਅਸੀਂ ਪੁਲਿਸ ਲਿਆਵਾਂਗੇ, ਅਸੀਂ ਬਾਊਂਸਰ ਲਿਆਵਾਂਗੇ, ਅਸੀਂ ਆਪਦੇ ਸਮਰਥਕ ਲਿਆਵਾਂਗੇ, ਸਾਨੂੰ ਕੌਣ ਪੁੱਛੂਗਾ?
ਹੂੰ
ਜਦੋਂ ਇਹੋ ਜਿਹੀ ਗੱਲ ਆਉਂਦੀ ਆ ਤਾਂ ਫਿਰ ਇਹ ਆ ਕਿ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਪਿੰਡ ਸਾਡੇ ਨੇ, ਸਾਡੇ ਪਿੰਡਾਂ 'ਚ ਆਓਗੇ, ਅਸੀਂ ਇਹ ਨਹੀਂ ਕਹਿੰਦੇ ਵੜਨ ਨਹੀਂ ਦਿੰਦੇ, ਪਰ ਅਸੀਂ ਪੁੱਛਾਂਗੇ ਜ਼ਰੂਰ ਤੁਹਾਨੂੰ ਵੀ ਤੁਸੀਂ ਕੀ ਕੀਤਾ, ਅੱਜ ਤੁਸੀਂ ਦੁਬਾਰੇ ਵੋਟਾਂ ਮੰਗਣ ਆਏ ਹੋ ਅਤੇ ਕੀ ਤਰਕ ਕੀ ਆ ਤੁਹਾਡੇ ਕੋਲੇ, ਤੁਹਾਡੀ ਸਰਕਾਰ ਨੇ ਪਹਿਲਾਂ ਕੀ ਕੀਤਾ ਹੈ।
ਹੂੰ ਜੀ ਹੂੰ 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 ਜੀ ਜੀ
ਇਹ ਤਾਂ ਹੱਕ ਹੈ ਕਿਸਾਨਾਂ ਦਾ ਅਤੇ ਉਹ ਆਪਦਾ ਹੱਕ ਦੇ ਤਹਿਤ ਹੀ ਕਾਰਵਾਈ ਕਰ ਰਹੇ ਨੇ।
ਹੂੰ ਤਾਂ ਇਹਦਾ ਜਿਹੜੀ ਫਿਰ ਮਤਲਬ ਕਿ ਇਹਦੀ ਐਗਜ਼ੀਕਿਊਸ਼ਨ ਹੋ ਰਹੀ ਹੈ ਇਸ ਪ੍ਰੋਟੈਸਟ ਕਾਲ ਦੀ, ਤੁਹਾਨੂੰ ਲੱਗਦਾ ਉਹਦੇ 'ਚ ਕੋਈ ਪ੍ਰੋਬਲਮ ਹੈ? ਇੱਕ ਮੈਸੇਜ ਜਿਹੜਾ ਇੱਕ ਐਕੋਸਿਸਟਮ ਦੇ ਵਿੱਚ, ਕਿਉਂਕਿ ਜਦੋਂ ਇੱਕ ਤੰਤਰ ਹੈਗਾ ਪੂਰਾ ਪ੍ਰਚਾਰ ਦਾ, ਉਸ ਪ੍ਰਚਾਰ ਦੇ ਵਿੱਚ ਕੁਛ ਜਦੋਂ ਫਿਰ ਕਿਸਾਨ ਆਪਣਾ ਢੰਗ ਤਰੀਕਾ ਲਾਉਂਦੇ ਨੇ ਤਾਂ ਉਹ ਇੱਕ ਪਰਸੈਪਸ਼ਨ ਜਾਂਦੀ ਹੈ ਕਿ ਹਾਂ ਬਈ ਇਹ ਤਾਂ ਕਿਸੇ ਨੂੰ ਤੁਰਨ ਹੀ ਨਹੀਂ ਦਿੰਦੇ ਜਾਂ ਇਹਨਾਂ ਦਾ ਪੱਕਾ ਹੀ ਕੰਮ ਹੈ ਪ੍ਰੋਟੈਸਟ ਕਰਨਾ। ਉਹ ਜਿਹੜਾ ਸਾਰਾ ਇੱਕ ਪ੍ਰਚਾਰ ਚੱਲਦਾ, ਉਹਨੂੰ ਤੁਸੀਂ ਕਿੰਨਾ ਕੁ ਸੱਚ ਮੰਨਦੇ ਹੋ ਜਾਂ ਕਿੰਨਾ ਕੁ ਪ੍ਰੋਪੇਗੈਂਡਾ ਮੰਨਦੇ ਹੋ?
ਉਹ ਦੇਖੋ, ਕਿਉਂਕਿ ਹੁਣ ਮੀਡੀਆ ਜਿਹੜਾ ਮੇਨ ਸਟਰੀਮ ਮੀਡੀਆ, ਉਹਨੂੰ ਗੋਦੀ ਮੀਡੀਆ ਹੀ ਮਤਲਬ ਉਹਦਾ ਨਾਂ ਪੱਕ ਹੀ ਗਿਆ ਲੋਕਾਂ 'ਚ। ਹੁਣ ਉਹ ਚੈਨਲ ਨੇ, ਉਹ ਦਿਨ ਨੂੰ ਰਾਤ, ਰਾਤ ਨੂੰ ਦਿਨ ਸਾਬਤ ਕਰਨ ਤੇ ਤੁਲੇ ਰਹਿੰਦੇ ਨੇ। ਜੇ ਸਰਕਾਰ ਕੁਛ ਕਰੇ, ਜਿੱਡਾ ਮਰਜ਼ੀ ਵੱਡਾ ਕ੍ਰਾਈਮ ਕਰੇ, ਉਹਨੂੰ ਉਹ ਮਿਨੀਮਾਈਜ਼ ਕਰ ਦੇਣਗੇ, ਘੱਟ ਤੋਂ ਘੱਟ ਨਿੱਕੇ ਤੋਂ ਨਿੱਕਾ ਕਰ ਦੇਣਗੇ ਜਾਂ ਗਾਇਬ ਹੀ ਕਰ ਦੇਣਗੇ। ਪਰ ਜੇ ਜਨਤਾ ਜਾਣੀ ਮਤਲਬ ਆਪਦੇ ਜਮਹੂਰੀ ਹੱਕ ਨੂੰ ਐਕਸਰਸਾਈਜ਼ ਕਰੇ, ਉਹਨੂੰ ਉਹ ਬਣਾ ਦੇਣਗੇ ਜਿਵੇਂ ਕੋਈ ਇਹ ਬਹੁਤ ਵੱਡੀ ਕੋਈ ਟੈਰਰਿਸਟ ਘਟਨਾ ਹੋ ਗਈ ਜੇ ਕਿਸਾਨਾਂ ਨੇ ਪ੍ਰੋਟੈਸਟ ਕੀਤਾ। ਸਾਡੇ ਸਾਹਮਣੇ ਇੱਕ ਬੜਾ ਜਾਣੀ ਮਤਲਬ ਪ੍ਰੋਮੀਨੈਂਟਲੀ ਆਇਆ ਜਦੋਂ ਮੋਦੀ ਸਾਹਿਬ ਨੇ ਫਿਰੋਜ਼ਪੁਰ ਆਉਣਾ ਸੀ, ਉਹ ਸੜਕ ਤੇ ਜਾਂਦੇ ਸੀ, ਕਿਸਾਨਾਂ ਦਾ ਪ੍ਰੋਟੈਸਟ ਉਸ ਤੋਂ ਕੋਈ 2 ਕਿਲੋਮੀਟਰ ਅੱਗੇ ਸੀ, ਉਹਨਾਂ ਦੇ ਨੇੜੇ ਕੋਈ ਨਹੀਂ ਸੀ, ਤੇ ਉਹਨਾਂ ਨੇ ਆ ਕੇ ਬਠਿੰਡੇ ਵਾਪਸ ਆ ਕੇ ਕਿਹਾ, ਹਾਲਾਂਕਿ ਸੱਚਾਈ ਇਹ ਸੀ ਜਿਹੜੀ ਬਾਅਦ ਚ ਮੀਡੀਆ ਨੇ ਸਾਹਮਣੇ ਲਿਆਂਦੀ ਵੀ ਉਸ ਰੈਲੀ 'ਚ ਇਕੱਠ ਨਹੀਂ ਹੋਇਆ, ਉਹ ਇਸ ਕਰਕੇ ਨਹੀਂ ਗਏ ਉੱਥੇ। ਪਰ ਆ ਕੇ ਉਹਨਾਂ ਨੇ ਇਹ ਕਿਹਾ ਵੀ ਤੁਹਾਡੇ ਸੀਐਮ ਨੂੰ ਕਹਿਣਾ ਵੀ ਮਤਲਬ ਮੈਂ ਜਿਉਂਦਾ ਵਾਪਸ ਆ ਗਿਆ, ਤੇ ਗੋਦੀ ਮੀਡੀਆ ਨੇ ਇਹਨੂੰ ਚੱਕ ਕੇ ਬਹੁਤ ਵੱਡੀ ਪੱਧਰ ਤੇ ਪ੍ਰਚਾਰਿਆ। ਹਾਲਾਂਕਿ ਇਹਦੇ 'ਚ 0% ਵੀ ਸੱਚਾਈ ਨਹੀਂ ਸੀ ਵੀ ਉਹਨਾਂ ਨੂੰ ਕੋਈ ਖਤਰਾ ਸੀ, ਉਹਨਾਂ ਨੂੰ ਜਾਣੀ ਮਤਲਬ ਕਿਸੇ ਕਿਸਮ ਦਾ ਡਰ ਸੀ, ਕੋਈ ਥ੍ਰੈਟ ਸੀ, ਕੋਈ ਹਮਲਾ ਸੀ, ਕੁਝ ਨਹੀਂ ਸੀ। ਇਸ ਕਿਸਮ ਦੀ ਜਿਹੜੀ ਗੱਲ ਹੈ ਉਹ ਕਿਸਾਨਾਂ ਦੇ ਪੀਸਫੁਲ ਪ੍ਰੋਟੈਸਟ ਤੇ ਵੀ ਉਹਨੂੰ ਐਂ ਪੇਸ਼ ਕਰਦੇ ਆ ਵੀ ਜਿਵੇਂ ਕੋਈ ਬਹੁਤ ਵੱਡਾ ਕ੍ਰਾਈਮ ਹੈ, ਪਰ ਉਹ ਕੋਈ ਕ੍ਰਾਈਮ ਨਹੀਂ। ਪਿੰਡਾਂ 'ਚ ਉਹਦੇ ਤੋਂ ਪ੍ਰੇਰਿਤ ਹੋ ਕੇ ਆਮ ਨੌਜਵਾਨਾਂ ਨੇ ਪੁੱਛਣਾ ਸ਼ੁਰੂ ਕਰਤਾ ਸੱਥਾਂ 'ਚ ਆਏ ਲੋਕਾਂ ਨੂੰ, ਤੁਸੀਂ ਕੀ ਕੀਤਾ, ਤੁਹਾਡੀ ਸਰਕਾਰ ਨੇ ਵਾਅਦੇ ਕੀਤੇ ਸੀ, ਉਹਦਾ ਕੀ ਬਣਿਆ? ਈਵਨ ਇਕੱਲਾ ਬੀਜੇਪੀ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ, ਉਹਨਾਂ ਦੇ ਉਮੀਦਵਾਰਾਂ ਨੂੰ ਵੀ ਪੁੱਛਿਆ ਜਾ ਰਿਹਾ ਹੈ। ਅਕਾਲੀ ਦਲ ਦੇ ਉਮੀਦਵਾਰਾਂ ਨੂੰ ਇਸ ਕਰਕੇ ਪੁੱਛਿਆ ਜਾ ਰਿਹਾ ਵੀ ਉਹ ਪਾਰਟ ਰਹੇ ਨੇ ਮੋਦੀ ਸਰਕਾਰ ਦਾ, ਇਸ ਕਰਕੇ ਉਹ ਜਵਾਬਦੇਹ ਨੇ।
ਤਾਂ ਇਹਦਾ ਮਤਲਬ ਜਿਹੜਾ ਵਿਰੋਧ ਹੈ ਉਹ ਤਕਰੀਬਨ ਸਾਰੀਆਂ ਪਾਰਟੀਆਂ ਦੇ ਪ੍ਰਤੀ ਹੈਗਾ ਜਾਂ ਇਕੱਲੀ ਬੀਜੇਪੀ ਲਈ ਨਹੀਂ?
ਹਾਂ, ਨਹੀਂ, ਇਕੱਲੀ ਬੀਜੇਪੀ ਦੀ ਨਹੀਂ, ਹਾਲਾਂਕਿ ਮੋਰਚੇ ਨੇ ਮੇਨਲੀ ਬੀਜੇਪੀ ਬਾਰੇ ਹੀ ਕਿਹਾ ਸਵਾਲ ਪੁੱਛੋ, ਪਰ ਜਨਤਾ ਦੇ ਆਪ ਦੇ ਗਰਜ ਵੀ ਨੇ, ਆਪ ਦੇ ਦੁੱਖ ਵੀ ਨੇ ਜਨਤਾ ਦੇ, ਜਿਹੜੇ ਵਾਅਦੇ ਪੂਰੇ ਕੀਤੇ ਨਹੀਂ ਕੀਤੇ ਗਏ ਸਰਕਾਰਾਂ ਨੇ ਕਰਕੇ। ਹੁਣ ਮੰਨ ਲਓ ਔਰਤਾਂ ਕੱਲ੍ਹ ਨੂੰ ਪੁੱਛ ਲੈਣ ਭਗਵੰਤ ਮਾਨ ਨੂੰ ਕਿਤੇ ਆਏ ਨੂੰ ਵੀ ਤੁਸੀਂ ਬੜੇ ਹੁੱਬ ਕੇ ਐਲਾਨ ਕੀਤਾ ਸੀ ਵੀ ਹਰ ਔਰਤ ਨੂੰ ਮਹੀਨੇ ਦਾ 1000 ਰੁਪਈਆ ਦੇਵਾਂਗੇ, ਤੇ ਉਹ ਤੁਹਾਡੀ ਸਰਕਾਰ ਬਣੀ ਨੂੰ ਲਗਭਗ 2 ਸਾਲ ਹੋ ਗਏ ਜਾਂ 2 ਸਾਲ ਤੋਂ ਉੱਤੇ ਟਾਈਮ ਹੋ ਗਿਆ, ਸਾਡਾ ਉਹ ਜਿਹੜਾ 28-30 ਹਜ਼ਾਰ ਰੁਪਈਆ ਉਹ ਕਿੱਥੇ ਗਿਆ ਕੱਲੀ ਕੱਲੀ ਔਰਤ ਦਾ? ਤੇ ਜੇ ਉਹ ਪੁੱਛਣ ਤੇ ਉਹਨਾਂ ਦਾ ਹੱਕ ਆ। ਜੇ ਤਾਂ ਮੰਨ ਲਓ ਉਹਨਾਂ ਨੇ ਇਹ ਨਹੀਂ ਕਿਹਾ, ਫਿਰ ਤਾਂ ਉਹ ਲੋਕ ਪੁੱਛਣ ਵਾਲੇ ਚਲੋ ਮੰਨ ਲਓ ਗਲਤ ਨੇ, ਪਰ ਜੇ ਕਿਹਾ ਹੈ, ਇਹਦਾ ਮਤਲਬ ਸਿਰਫ ਵੋਟਾਂ ਲੈਣ ਲਈ ਕਹਿਤਾ, ਫਿਰ ਉਹ ਕਮਿਟਮੈਂਟਾਂ ਪੂਰੀਆਂ ਕੌਣ ਕਰੂਗਾ ਜਿਹੜੀਆਂ ਤੁਸੀਂ ਕਹੀਆਂ?
ਜੀ
ਇਸ ਕਰਕੇ ਲੋਕ ਆਪਣੇ ਲੈਵਲ ਤੇ ਵੀ ਸਵਾਲ ਉਹਨਾਂ ਨੂੰ ਕਰ ਰਹੇ ਨੇ।
ਕਰ ਰਹੇ ਨੇ। ਤਾਂ ਤੁਸੀਂ ਕੀ ਦੇਖਦੇ ਹੋ ਫਿਰ, ਮਤਲਬ ਕਿ ਜਿਹੜਾ ਇਹ ਸਾਰਾ ਪੱਖ ਹੈ, ਇਹਦੇ ਵਿੱਚ ਇਹ ਵੀ ਗੱਲ ਲਗਾਤਾਰ ਆ ਰਹੀ ਹੈ ਕਿ ਜਿਹੜਾ ਪਹਿਲਾ ਕਿਸਾਨ ਅੰਦੋਲਨ ਹੋਇਆ ਉਹਦੇ ਵਿੱਚ ਸਮਾਜ ਦੇ ਸਾਰੇ ਤਬਕੇ ਨਾਲ ਸੀ, ਪਰ ਜਦੋਂ ਇਹ ਦੂਸਰਾ ਕਿਸਾਨ ਅੰਦੋਲਨ ਚੱਲਿਆ ਜਿਹਦੇ ਚੋਂ ਬਾਹਲਾ ਗਰਜ ਦੁਬਾਰਾ ਤੋਂ ਉੱਭਰਿਆ ਬੀਜੇਪੀ ਸਰਕਾਰ ਦੇ ਖਿਲਾਫ ਜਾਂ ਮੋਦੀ ਸਰਕਾਰ ਦੇ ਖਿਲਾਫ, ਇਹਦੇ ਵਿੱਚ ਸਮਾਜ ਦੇ ਦੂਜੇ ਤਬਕੇ ਨਹੀਂ। ਇਸੇ ਤਰ੍ਹਾਂ ਇਹਨਾਂ ਪ੍ਰੋਟੈਸਟਾਂ ਦੇ ਵਿੱਚ ਹੈ ਕਿ ਇਹਦੇ ਚੋਂ ਇੱਕ ਕਿਸਾਨੀ ਦਾ ਇੱਕ ਹਿੱਸਾ ਜਿਹੜਾ ਯੂਨੀਅਨ ਨਾਲ ਜੁੜਿਆ ਹੋਇਆ ਸਿਰਫ ਉਹੀ ਪ੍ਰੋਟੈਸਟ ਕਰ ਰਿਹਾ, ਨਾ ਤਾਂ ਪਿੰਡ ਦਾ ਕੋਈ ਹੋਰ ਵਰਗ ਆ ਰਿਹਾ, ਨਾ ਕੋਈ ਹੋਰ ਤਬਕਾ ਆ ਰਿਹਾ। ਇਸ ਕ੍ਰਿਟਿਸਿਜ਼ਮ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਇਹ ਗੱਲ ਪੂਰੀ ਠੀਕ ਨਹੀਂ, ਮਤਲਬ ਅੰਸ਼ਕ ਸੱਚ ਹੈ ਇਸ ਗੱਲ 'ਚ, ਕਿਉਂਕਿ ਇੱਕ ਤਾਂ ਇਹ ਸੀ ਉਹ ਇੱਕ ਅੰਦੋਲਨ ਜਾ ਕੇ ਟਿਕ ਗਿਆ।
ਜੀ ਜੀ।
ਜਦੋਂ ਅੰਦੋਲਨ ਮੁੱਢਲੀ ਸਟੇਜ ਸੀ ਉਦੋਂ ਵੀ ਦੂਜੇ ਤਬਕੇ ਉਹ 'ਚ ਨਹੀਂ ਸੀ, ਪਰ ਜਦੋਂ ਉਹ ਇੱਕ ਮੋਰਚਾ ਲੱਗ ਗਿਆ ਦਿੱਲੀ, ਤਾਂ ਫਿਰ ਬਾਕੀ ਤਬਕਿਆਂ ਨੂੰ, ਈਵਨ ਜਾਣੀ ਮਤਲਬ ਵਪਾਰੀ ਤਬਕੇ ਨੂੰ, ਖੇਤ ਮਜ਼ਦੂਰਾਂ ਨੂੰ, ਉਹਨਾਂ ਦੇ ਜਾਗਰਤ ਹਿੱਸਿਆਂ ਨੂੰ ਇਹ ਲੱਗਿਆ ਕਿ ਸਾਨੂੰ ਇਸ ਅੰਦੋਲਨ ਦੀ ਸਪੋਰਟ ਕਰਨੀ ਚਾਹੀਦੀ ਹੈ, ਕਿਉਂਕਿ ਇਹ ਅੰਦੋਲਨ ਖੇਤੀ ਕਾਨੂੰਨਾਂ ਵਾਲੀ ਗੱਲ ਇਫੈਕਟ ਸਾਰਿਆਂ ਨੂੰ ਕਰੂਗੀ।
ਹੂੰ ਹੂੰ
ਵੱਧ ਜਾਂ ਘੱਟ ਮਾਤਰਾ 'ਚ ਫਰਕ ਹੋ ਸਕਦਾ, ਪਰ ਇਹਦੇ ਪ੍ਰਭਾਵ ਤੋਂ ਬਚੂਗਾ ਕੋਈ ਵੀ ਨਹੀਂ।
ਹੂੰ
ਜਿਹਦੇ ਕਰਕੇ ਉਹ ਹੋਇਆ। ਫਿਰ ਲੋਕਾਂ ਨੂੰ ਲੱਗਿਆ ਵੀ ਜਦੋਂ ਕਾਨੂੰਨ ਰੱਦ ਹੋ ਗਏ ਵੀ ਚਲੋ ਬਲਾ ਟਲ ਗਈ, ਬਲਾ ਟਲ ਗਈ ਤਾਂ ਜਿਵੇਂ ਹੁੰਦਾ ਵੀ ਐਮਰਜੈਂਸੀ ਹਟ ਗਈ, ਲੋਕ ਆਪਣੇ ਕੰਮਾਂ ਕਾਰਾਂ 'ਚ ਫਿਰ ਲੱਗ ਗਏ। ਹੁਣ ਅੰਦੋਲਨ ਹੈ ਵੀ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਿਉਂ ਨਹੀਂ ਕੀਤੇ, ਸਾਡੀ MSP ਦਾ ਮਤਲਬ ਕੀ ਬਣਿਆ ਇੰਨੇ ਚਿਰ ਦਾ। ਜਿਹਦੇ ਕਰਕੇ ਮੋਰਚੇ ਦੇ ਦੋ ਹਿੱਸੇ ਨੇ, ਇੱਕ ਹਿੱਸਾ ਜਿਹੜੀ ਮੋਰਚਾ ਲਾਈ ਬੈਠਾ ਸ਼ੰਭੂ, ਤੇ ਉਹ ਹਿੱਸਾ ਜਾਣੀ ਮਤਲਬ ਜਿਸ ਕਿਸਮ ਦਾ ਉਹਨਾਂ ਨੇ ਪਹਿਲਾਂ ਸੜਕ ਜਾਮ ਕੀਤੀ, ਸੜਕ ਤਾਂ ਚਲੋ ਸਰਕਾਰ ਨੇ ਜਾਮ ਕੀਤੀ, ਸੜਕ ਦਾ ਆਪਾਂ ਉਲਾਂਭਾ ਉਹਨਾਂ ਜਥੇਬੰਦੀਆਂ ਨੂੰ ਨਹੀਂ ਦਿੰਦੇ, ਉਹਨਾਂ ਦੇ ਜਾਣ ਤੋਂ 2 ਜਾਂ 3 ਦਿਨ ਪਹਿਲਾਂ ਹੀ ਉਹਨਾਂ ਨੇ ਉਹ ਬੰਦ ਕਰਤੀ ਸੀ, ਉਹ ਵੀ ਤੇ ਖਨੌਰੀ ਵੀ।
ਹੂੰ
ਪਰ ਉਸ ਤੋਂ ਬਾਅਦ ਉਹ ਇੱਕ ਹਰਿਆਣੇ ਦੇ ਵਿੱਚ ਹੋਈਆਂ ਗ੍ਰਿਫਤਾਰੀਆਂ ਨੂੰ ਲੈ ਕੇ ਉਹਨਾਂ ਨੇ ਰੇਲ ਜਾਮ ਕਰਤੀ।
ਜੀ।
ਅੱਜ ਰੇਲ ਜਾਮ ਨੂੰ ਵੀ ਮੈਨੂੰ ਲੱਗਦਾ 22 ਜਾਂ 23 ਦਿਨ ਹੋ ਗਏ। ਉਦੋਂ ਜਦੋਂ ਮੋਰਚਾ ਇਕੱਠਾ ਸੀ ਉਦੋਂ ਜਾਣੀ ਇਹਨੂੰ ਬੜਾ ਸੀਰੀਅਸਲੀ ਵਿਚਾਰਿਆ ਗਿਆ ਸੀ। ਚੰਡੀਗੜ੍ਹ ਮੀਟਿੰਗਾਂ 'ਚ ਮੈਂ ਉਹਨਾਂ ਮੀਟਿੰਗਾਂ 'ਚ ਰਿਹਾ, ਜਦੋਂ ਇਹ ਸੀ ਵੀ ਜੇ ਅਸੀਂ ਰੇਲ ਜਾਮ ਕੀਤੀ ਹੋਈ ਸੀ ਵੀ ਜੇ ਅਸੀਂ ਦਿੱਲੀ ਜਾਵਾਂਗੇ, ਸਰਕਾਰ ਸਾਨੂੰ ਨਾ ਜਾਣ ਦੇਵੇ ਤਾਂ ਸਾਨੂੰ ਸੜਕ 'ਤੇ ਬੈਠਣਾ ਪਊ, ਰੇਲਾਂ ਪਹਿਲਾਂ ਜਾਮ ਹੈ, ਸੜਕਾਂ ਹੁਣ ਜਾਮ ਹੋ ਜਾਣਗੀਆਂ, ਤੇ ਇਹਦੇ ਨਾਲ ਹੋਊਗਾ ਕੀ ਵੀ ਪੰਜਾਬ ਦਾ ਇਕਨੋਮਿਕ ਬਲੋਕੇਡ ਹੋ ਜਾਊਗਾ, ਨਾ ਮਾਲ ਬਾਹਰੋਂ ਆਊਗਾ ਨਾ ਜਾਊਗਾ, ਈਵਨ ਕੋਲਾ ਤੇਲ ਸਪਲਾਈ ਬੰਦ ਹੋ ਜਾਊਗੀ। ਜਿਹਦੇ ਕਰਕੇ 2 ਦਿਨ ਲਗਾਤਾਰ ਮੀਟਿੰਗਾਂ ਕਰਕੇ ਫੈਸਲਾ ਕੀਤਾ ਦਿੱਲੀ ਚੱਲਣ ਤੋਂ ਪਹਿਲਾਂ ਰੇਲਵੇ ਜਾਮ ਖਤਮ ਕਰੋ, ਤਾਂ ਕਿ ਘੱਟੋ ਘੱਟ ਰੇਲ ਆਵਾਜਾਈ ਬਣੀ ਰਹੇ।
ਹੂੰ
ਹੁਣ ਉਹੀ ਗੱਲ ਹੋ ਗਈ, ਮੇਜਰ ਸੜਕਾਂ ਬੰਦ ਨੇ, ਉਧਰੋਂ ਜਾਣੀ ਰੇਲਵੇ ਬੰਦ ਹੋ ਗਈ, ਤੇ ਪੰਜਾਬ ਦਾ ਮਤਲਬ ਇਕਨੋਮਿਕਲੀ ਜਾਂ ਬਿਜ਼ਨਸ ਦੇ ਤੌਰ 'ਤੇ ਸੀਰੀਅਸ ਨੁਕਸਾਨ ਹੋ ਰਿਹਾ। ਜਿਹੜੀ ਗੱਲ ਆਮ ਤੌਰ 'ਤੇ ਬਹੁਤੇ ਪੜ੍ਹੇ ਲਿਖੇ ਲੋਕਾਂ ਦੇ ਹਿਸਾਬ 'ਚ ਨਹੀਂ ਆਉਂਦੀ।
ਕਿਸੇ ਵੇਲੇ ਤੂੜੀ ਇੱਥੇ 800, 1000 ਰੁਪਏ ਕੁਆਂਟਲ ਵਿਕੀ ਹੈ, ਇਸ ਵਾਰੀ 200, 250 ਰੁਪਏ ਦਾ ਰੇਟ ਹੈ। ਜਦੋਂ ਪਤਾ ਕੀਤਾ ਵੀ ਰੇਟ ਕਿਉਂ ਡਿੱਗਿਆ, ਉਹ ਕਹਿੰਦੇ ਜੀ ਤੂੜੀ ਰਾਜਸਥਾਨ ਜਾਂਦੀ ਸੀ, ਜਾਂਦੇ ਸੀ ਵੱਡੇ ਟਰਾਲੇ ਭਰ ਕੇ, ਮੇਨ ਸੜਕਾਂ ਬੰਦ ਹੈ, ਤੂੜੀ ਬਾਹਰ ਜਾ ਨਹੀਂ ਰਹੀ, ਪੰਜਾਬ 'ਚ ਸਾਰੀ ਦੀ ਖਪਤ ਨਹੀਂ, ਜਿਹਦੇ ਕਰਕੇ ਖਪਤ ਨਾ ਹੋਣ ਕਰਕੇ ਰੇਟ ਇੱਥੇ ਆ ਗਿਆ। ਇਸ ਕਿਸਮ ਦੀਆਂ ਜਿਹੜੀ ਗੱਲਾਂ ਈਵਨ ਕਿਸਾਨੀ ਦੀਆਂ ਵੀ ਹੋ ਰਹੀਆਂ ਨੇ। ਤਾਂ ਇਹ ਤਬਕੇ ਹੁਣ ਓਨਾ ਚਿਰ ਜਾਣੀ ਉਹਦੇ 'ਚ ਜ਼ਿਆਦਾ ਇਫੈਕਟ ਬਿਜ਼ਨਸ ਵਾਲੇ ਬੰਦਿਆਂ ਨੂੰ ਹੋ ਰਿਹਾ ਹੈ। ਉਹ ਕਹਿੰਦੇ ਨੇ ਵੀ ਤੁਹਾਡੀ ਤਾਂ ਫਸਲ ਖੇਤਾਂ 'ਚ ਪਲੀ ਜਾਂਦੀ ਹੈ, ਇੱਕ ਤੁਸੀਂ ਵੱਢ ਲਈ, ਦੂਜੀ ਤੁਸੀਂ ਬੀਜ ਦਿਓਗੇ। ਸਾਡਾ ਕੱਚਾ ਮਾਲ ਆਉਣਾ ਸੀ, ਤਿਆਰ ਮਾਲ ਅਸੀਂ ਸਪਲਾਈ ਕਰਨਾ ਸੀ, ਸਾਡੇ ਰਾਹ ਬੰਦ ਕਰਤੇ ਤੁਸੀਂ। ਉਸ ਹਾਲਤ 'ਚ ਲਾਜ਼ਮੀ ਤੌਰ ਤੇ ਦੂਜੇ ਤਬਕੇ ਉਸ ਪਹਿਲਾਂ ਵਾਂਗੂ ਨਹੀਂ ਆ ਰਹੇ ਇਹਦੇ 'ਚ। ਈਵਨ ਜਿਹੜਾ ਹੁਣ ਮੋਰਚੇ ਨੇ ਜਗਰਾਉਂ 21 ਮਈ ਨੂੰ ਰੈਲੀ ਰੱਖੀ ਹੈ, ਐਸਕੇਐਮ ਜਿਹੜਾ ਜਾਣੀ ਮਤਲਬ ਮੇਨ ਹੈ, ਉਹਨੇ ਉਹਨੂੰ ਮਜ਼ਦੂਰ ਕਿਸਾਨ ਰੈਲੀ ਮਹਾਪੰਚਾਇਤ ਦਾ ਨਾਂ ਦਿੱਤਾ ਹੈ, ਕਿਉਂਕਿ ਉਹਦੇ 'ਚ ਕਾਫੀ ਸਾਰੀਆਂ ਮੰਗਾਂ ਨੇ ਜਿਹੜੀਆਂ ਮਜ਼ਦੂਰਾਂ ਨਾਲ ਰਿਲੇਟ ਕਰਦੀਆਂ। ਈਵਨ ਟ੍ਰੇਡ ਯੂਨੀਅਨਾਂ ਜਿਹੜੀਆਂ ਸੈਂਟਰਲ ਟ੍ਰੇਡ ਯੂਨੀਅਨ ਆ, ਉਹਦੇ 'ਚ ਸ਼ਾਮਲ ਨੇ ਹੋ ਰਹੀਆਂ ਨੇ, ਜਿਹਦੇ ਕਰਕੇ ਕੌਂਸ਼ੀਅਸਲੀ ਕੋਸ਼ਿਸ਼ ਤਾਂ ਇਹ ਆ ਕਿ ਮੋਰਚਾ ਜਾਣੀ ਜਨਤਕ ਮੰਗਾਂ ਦਾ ਸਾਰੀਆਂ ਦਾ ਇੱਕ ਕੇਂਦਰ ਬਣੇ, ਉਹ ਮੰਗਾਂ ਉਠਾਵੇ ਤੇ ਇਸ ਕਿਸਮ ਦੀ ਕੋਈ ਗੱਲ ਨਾ ਹੋਵੇ ਜਿਹਦੇ ਨਾਲ ਸਮਾਜ ਦੇ ਕਿਸੇ ਜਾਣੀ ਇਹ ਕਹਿ ਲਓ ਵੀ ਵੱਡੇ ਵਰਕਿੰਗ ਤਬਕੇ ਨੂੰ ਕੋਈ ਨੁਕਸਾਨ ਹੋਵੇ ਤੇ ਉਹ ਦੂਰ ਧੱਕਿਆ ਜਾਵੇ, ਕਿਉਂਕਿ ਸਾਰਿਆਂ ਦੀ ਯੂਨਿਟੀ ਤੁਹਾਨੂੰ ਜਿਤਾ ਸਕਦੀ ਹੈ। ਇਸ ਕਰਕੇ ਮੋਰਚਾ ਇਹਦੇ ਬਾਰੇ ਕੌਂਸ਼ੀਅਸ ਹੈ।
ਕੌਂਸ਼ੀਅਸ ਹੈ। ਪਰ ਤੁਹਾਨੂੰ ਲੱਗਦਾ ਵੀ ਜਿਹੜੀ ਇਹ ਗੱਲ ਹੈ ਵੀ ਜਦੋਂ ਸਰਕਾਰ ਦਾ ਜਾਂ ਮੀਡੀਆ ਦਾ ਇੱਕ ਹਿੱਸਾ ਇਸ ਗੱਲ ਨੂੰ ਇਦਾਂ ਪ੍ਰਚਾਰ ਰਿਹਾ ਹੈ ਵੀ ਇਹ ਇੱਕ ਜਿਹੜਾ ਸ਼ਹਿਰੀ ਵਰਗ ਵੀ ਹੈ ਖਾਸ ਤੌਰ ਤੇ ਵੀ ਉਹਦੇ ਲਈ ਵੀ ਇੱਕ ਨਿਊਸੈਂਸ ਕ੍ਰੀਏਟ ਕਰਦੇ ਨੇ, ਜਦੋਂ ਵਾਰ-ਵਾਰ ਅੰਦੋਲਨ ਹੁੰਦੇ ਨੇ, ਜਦੋਂ ਦਿੱਲੀ ਜਾਣ ਤੋਂ ਰੋਕਿਆ ਗਿਆ ਤਾਂ ਇਹੀ ਆਰਗੂਮੈਂਟ ਦਿੱਤਾ ਗਿਆ, ਤਾਂ ਉਹ ਜਿਹੜਾ ਕਾਊਂਟਰ ਨੈਰੇਟਿਵ ਦੇਣ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਥੋੜਾ ਪਿਛੜ ਰਹੀਆਂ ਨੇ।
ਹਾਂ, ਇਹ ਇੱਕ ਹੱਦ ਤੱਕ ਇਹ ਗੱਲ ਠੀਕ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਕੋਲੇ ਉਸ ਕਿਸਮ ਦਾ ਨੈਟਵਰਕ ਨਹੀਂ ਮੀਡੀਆ ਦੇ ਵਿੱਚ, ਜਾਂ ਜਿਵੇਂ ਬੀਜੇਪੀ ਕੋਲੇ IT cell ਵਰਗੇ ਢਾਂਚੇ ਨੇ, ਜਿਨ੍ਹਾਂ ਕੋਲੇ ਜਾਣੀ ਮਤਲਬ ਬਹੁਤ ਵੱਡੀ ਪੱਧਰ ਤੇ ਮੈਨ ਪਾਵਰ ਹੈ, ਤੇ ਉਹ ਨਵਾਂ ਨਵਾਂ ਜਾਣੀ ਕੋਈ ਨਾ ਕੋਈ ਕ੍ਰੀਏਟ ਕਰਕੇ ਮੈਸੇਜ ਇਹਨਾਂ ਸਾਰੇ ਸਵਾਲਾਂ ਤੇ ਜਨਤਾ ਨੂੰ ਮਤਲਬ ਮੈਂ ਤਾਂ ਕਹੂੰਗਾ ਮਿਸਗਾਈਡ ਕਰਦੇ ਰਹਿੰਦੇ ਨੇ, ਉਹਨਾਂ ਨੂੰ ਸੋਚਣ ਦਾ ਢੰਗ ਬਦਲਦੇ ਨੇ। ਕਿਸਾਨ ਉਵੇਂ ਜਿਵੇਂ ਨਹੀਂ ਕਰ ਸਕਦੇ, ਕਿਸਾਨਾਂ ਕੋਲੇ ਕੋਈ ਅੱਡ ਤੋਂ ਥਿੰਕ ਟੈਂਕ ਨਹੀਂ। ਉਹਨਾਂ ਨੇ ਚੱਲਦੇ ਅੰਦੋਲਨ ਚ ਆਪਦੀਆਂ ਫਸਲਾਂ ਵੀ ਸਾਂਭਣੀਆਂ ਵੀ ਨੇ, ਬੀਜਣੀਆਂ ਵੀ ਨੇ, ਵੇਚਣੀਆਂ ਵੀ ਨੇ, ਨਾਲ ਲੜਨਾ ਵੀ ਹੈ ਨਾ। ਪਰ ਇਹਦੇ ਬਾਵਜੂਦ ਕਿਉਂਕਿ ਸੱਚਾਈ ਇਹ ਆ ਕਿ ਕਿਸਾਨ ਕਦੇ ਵੀ ਸੜਕਾਂ ਜਾਂ ਕੋਈ ਰੇਲਾਂ ਖੁਸ਼ੀ ਨਾਲ ਨਹੀਂ ਰੋਕਦੇ। ਜਾਣੀ ਜਦੋਂ ਇਹ ਅਸੀਂ ਸਮਝਦੇ ਹਾਂ ਵੀ ਇਹ ਅਲਟੀਮੇਟ ਐਕਸ਼ਨ ਹੁੰਦੇ ਨੇ ਜਦੋਂ ਕੋਈ ਹੋਰ ਚਾਰਾ ਨਾ ਰਹੇ ਤੇ ਪਰ ਉਹ ਅਣਮਿੱਥੇ ਸਮੇਂ ਲਈ ਨਹੀਂ ਹੋਣੇ ਚਾਹੀਦੇ, ਤਾਂ ਕਿ ਜਿਹੜੇ, ਕਿਉਂਕਿ ਟ੍ਰੇਨਾਂ 'ਚ ਵੀ ਕਾਮਨ ਪੀਪਲ ਜਾਂਦੇ ਨੇ, ਆਮ ਲੋਕ ਜਾਂਦੇ ਨੇ, ਨਾ ਰਾਜਨੀਤਿਕ ਲੋਕ ਜਾਂਦੇ ਨੇ, ਨਾ ਪਾਰਟੀਆਂ ਦੇ ਵੱਡੇ ਲੀਡਰ ਜਾਂਦੇ ਨੇ, ਉਹ ਬਾਈ ਏਅਰ ਟਰੈਵਲ ਕਰਦੇ ਨੇ। ਤਾਂ ਅਸੀਂ ਆਪਣੇ ਲੋਕਾਂ ਦਾ ਰਾਹ ਅਣਮਿੱਥੇ ਸਮੇਂ ਲਈ ਨਹੀਂ ਰੋਕਣ ਦੇ ਹੱਕ 'ਚ।
ਪਰ ਫਿਰ ਵੀ ਮੀਡੀਆ ਕਿਤੇ ਨਾ ਕਿਤੇ ਜਨਤਾ ਦੇ ਕਿਸੇ ਹਿੱਸੇ ਨੂੰ ਪ੍ਰਭਾਵਿਤ ਕਰਦਾ ਹੈ, ਕਿਸਾਨਾਂ ਦੇ ਖਿਲਾਫ ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਮੀਡੀਆ ਦਾ ਵੱਡਾ ਹਿੱਸਾ ਬੀਜੇਪੀ ਦੇ ਹੱਥਾਂ 'ਚ ਹੈ। ਤੇ ਬੀਜੇਪੀ ਇਹ ਸਮਝਦੀ ਹੈ ਵੀ ਜਿਹੜੇ ਕਿਸਾਨ ਨੇ ਉੱਤਰੀ ਭਾਰਤ ਦੇ, ਜਿਹ 'ਚ ਪੰਜਾਬ ਹੈ, ਹਰਿਆਣਾ ਹੈ, ਰਾਜਸਥਾਨ ਦਾ ਇੱਕ ਹਿੱਸਾ ਹੈ, ਪੱਛਮੀ ਯੂਪੀ ਦਾ ਇੱਕ ਹਿੱਸਾ ਹੈ, ਵੀ ਇਹਨਾਂ ਨੇ ਜਦੋਂ ਕੋਈ ਵੀ ਵਿਰੋਧੀ ਪਾਰਟੀ ਬੋਲ ਨਹੀਂ ਸੀ ਰਹੀ, ਇਹਨਾਂ ਨੇ ਮੋਰਚਾ ਲਾ ਕੇ ਉਹਨਾਂ ਦਾ ਸਾਰਾ ਨੈਰੇਟਿਵ ਜਾਣੀ ਮਤਲਬ ਡਿਸਟਰੋਏ ਕਰਤਾ, ਜਿਹੜਾ ਇਹ ਬਣਾਇਆ ਸੀ ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਪਿੱਛੇ ਨਹੀਂ ਹਟਦਾ, ਮੋਦੀ ਜੋ ਚਾਹੂਗਾ ਕਰੂਗਾ, ਉਹ ਰੋਕਤਾ, ਜਿਹਦੇ ਕਰਕੇ ਕਿਸਾਨਾਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਗੁੱਸਾ ਵੀ ਹੈ, ਪਰੇਸ਼ਾਨੀ ਵੀ ਹੈ ਕਿ ਇਹਨਾਂ ਨੇ ਸਾਡਾ ਜਾਣੀ ਸਾਡੀ ਖੀਰ 'ਚ ਰੇਤਾ ਪਾਤਾ, ਜਿਹਦੇ ਕਰਕੇ ਕਿਸਾਨਾਂ ਨੂੰ ਆਈਸੋਲੇਟ ਕਰਨਾ ਸੁਸਾਇਟੀ 'ਚੋਂ, ਉਹਨਾਂ ਦੀ ਕੀਮਤ ਤੇ ਵੋਟਾਂ ਲੈਣੀਆਂ ਦੂਜੇ ਵਰਗਾਂ ਦੀਆਂ, ਇਹ ਉਹਨਾਂ ਦਾ ਗਿਣਿਆ ਮਿਥਿਆ ਪ੍ਰੋਜੈਕਟ ਹੈ, ਜਿਹਨੂੰ ਜਾਣੀ ਅਸੀਂ ਸਮਝਦੇ ਹਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਉਹਨੂੰ ਕੱਟਿਆ ਜਾਵੇ। ਉਹ ਕਿਸਾਨਾਂ ਦੇ ਖਿਲਾਫ ਇੱਕ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਪੰਜਾਬ ਤੇ ਹਰਿਆਣੇ ਦਾ ਕਾਰੋਬਾਰ ਇੰਡਸਟਰੀ ਤੋਂ ਕਿਤੇ ਵੱਧ ਖੇਤੀ ਤੇ ਨਿਰਭਰ ਹੈ ਤੇ ਖੇਤੀ ਨਾਲ ਹੀ ਜੁੜਿਆ ਹੋਇਆ ਸਾਰਾ ਬਾਕੀ ਕਾਰੋਬਾਰ।
ਤਾਂ ਤੁਹਾਨੂੰ ਲੱਗਦਾ ਵੀ ਮਤਲਬ ਕਿ ਇਹਦੇ ਵਿੱਚ ਫਿਰ ਸਿੱਧੀ ਜੇ ਮੈਂ ਗੱਲ ਪੁੱਛਾਂ ਤੇ ਕਿ ਕਾਸਟ ਐਂਗਲ ਵੀ ਹੈ ਕਿ ਇਹਦੇ 'ਚ ਜਿਹੜੇ ਜੱਟ ਨੇ, ਜੱਟ ਕਿਸਾਨੀ ਹੈ, ਸਿਰਫ ਉਹੀ ਹੈ ਤੇ ਪਿੰਡਾਂ ਦੇ ਵਿੱਚੋਂ ਇੱਕ ਵੀ ਉਹ ਇੱਕ ਓਪਰੈਸਿਵ ਕਲਾਸ ਹੈ ਪੰਜਾਬ ਦੀ ਤੇ ਉਹ ਓਪਰੈਸ਼ਨ ਵੀ ਕਰਦੀ ਹੈ, ਇਹਦੇ ਥਰੂ ਵੀ ਕਰਦੀ ਹੈ, ਉਹ ਇੱਕ ਕਾਸਟ ਪੋਲਰਾਈਜੇਸ਼ਨ ਵੀ ਤੁਹਾਨੂੰ ਲੱਗਦਾ ਵੀ ਪੋਸੀਬਲ ਹੋ ਸਕਦੀ? ਕਿਉਂਕਿ ਕਲੈਸ਼ ਹੋਏ ਨੇ ਕੁਝ ਥਾਵਾਂ ਤੇ, ਮਾਝੇ ਦੇ ਵਿੱਚ ਵੀ ਕਲੈਸ਼ ਹੋਏ ਨੇ, ਚਾਹੇ ਉਹ ਬੀਜੇਪੀ ਦੇ ਵਰਕਰ ਹੀ ਨੇ ਪਰ ਉਹ ਹੈਗੇ ਪਿੰਡਾਂ ਦੇ ਨੇ, ਹੋਰ ਤਬਕਿਆਂ ਚੋਂ ਵੀ ਆਉਂਦੇ ਨੇ, ਤਾਂ ਤੁਹਾਨੂੰ ਲੱਗਦਾ ਵੀ ਉਹ ਕਲੈਸ਼ ਤੋਂ ਬਚਣਾ ਚਾਹੀਦਾ ਹੈ ਇਸ ਕਿਸਮ ਦੇ?
ਨਹੀਂ, ਕਿਸਾਨ ਜਥੇਬੰਦੀਆਂ ਕਲੈਸ਼ ਤੋਂ ਹਮੇਸ਼ਾ ਬਚਦੀਆਂ ਨੇ।
ਹਾਂਜੀ।
ਕਿਉਂਕਿ ਇੱਕ ਤਾਂ ਦੇਖੋ ਵੀ ਜੇ ਖੇਤੀ ਦੇ ਸਵਾਲਾਂ ਤੇ ਲੰਮੀ ਲੜਾਈ ਲੜਨੀ ਹੈ ਤੇ ਸੁਭਾਵਿਕ ਹੈ ਵੀ ਬਾਕੀ ਜਥੇਬੰਦੀਆਂ ਜਾਂ ਬਾਕੀ ਵਰਗ ਉਹ ਸਪੋਰਟ 'ਚ ਤਾਂ ਹੋ ਸਕਦੇ ਨੇ, ਪਰ ਲੜਾਈ ਉਹਨਾਂ ਦੀ ਨਹੀਂ। ਜਿਵੇਂ ਦੇਸ਼ ਨੂੰ ਜੇ ਜੰਗ ਲੜਨੀ ਪਵੇ, ਲੜਨੀ ਫੌਜ ਨੇ ਹੁੰਦੀ ਆ ਬਾਕੀ ਲੋਕ ਜਾਣੀ ਫੌਜੀਆਂ ਦੀ ਹੈਲਪ ਕਰ ਸਕਦੇ ਆ, ਉਹਨਾਂ ਨੂੰ ਖੁਰਾਕ ਭੋਜਨ ਸਪਲਾਈ ਕਰਨ, ਉਹਨਾਂ ਨੂੰ ਗਰਮ ਕੱਪੜੇ ਬਣਾ ਕੇ ਦੇਣ, ਜੰਗਾਂ 'ਚ ਅਸੀਂ ਦੇਖਿਆ।
ਜੀ,
ਇਵੇਂ ਜਿਵੇਂ ਜੇ ਇਹ ਜਾਣੀ ਮਤਲਬ ਖੇਤੀ ਨਾਲ ਸੰਬੰਧਿਤ ਲੜਾਈ ਆ ਤਾਂ ਲੜਨੀ ਤਾਂ ਕਿਸਾਨਾਂ ਨੂੰ ਹੀ ਪੈਣੀ ਆ। ਬਾਕੀ ਦੇ ਤਬਕੇ ਉਹਨਾਂ ਦਾ ਸਾਥ ਦੇ ਸਕਦੇ ਆ, ਜਿਵੇਂ ਪਿਛਲੇ ਅੰਦੋਲਨ 'ਚ ਆੜ੍ਹਤੀਆਂ ਨੇ ਜਾਂ ਈਵਨ ਖੇਤ ਮਜ਼ਦੂਰਾਂ ਨੇ ਦਿੱਤਾ।
ਜੀ।
ਇਹ ਠੀਕ ਆ ਵੀ ਖੇਤ ਮਜ਼ਦੂਰ ਕਿਉਂਕਿ ਡੇਲੀ ਕਮਾ ਕੇ ਖਾਣ ਵਾਲੀ ਜਮਾਤ ਹੈ, ਉਹ ਕਿਸਾਨਾਂ ਵਾਂਗੂ ਕੰਮ ਛੱਡ ਕੇ ਅਣਮਿੱਥੇ ਸਮੇਂ ਲਈ ਨਹੀਂ ਬੈਠ ਸਕਦੇ। ਕਿਸਾਨਾਂ ਲਈ ਤਾਂ ਬੈਠਣਾ ਦੂਜੀ ਗੱਲ ਹੈ, ਕਿਸਾਨਾਂ ਨਾਲ ਤਾਂ ਆਪਣੇ ਇਸ਼ੂਆਂ ਦੇ ਉੱਤੇ ਵੀ 2 ਜਾਂ 3 ਦਿਨ ਤੋਂ ਲੰਮੇ ਧਰਨੇ ਉਹ ਨਹੀਂ ਚਲਾ ਸਕਦੇ, ਕਿਉਂਕਿ ਉਹ ਉਹਨਾਂ ਉਸ ਕਿਸਮ ਦੇ ਸੋਰਸ ਉਹਨਾਂ ਕੋਲੇ ਹੈ ਨਹੀਂ, ਜਿਹਦੇ ਕਰਕੇ ਇਹ ਬੀਜੇਪੀ ਕੌਂਸ਼ੀਅਸਲੀ ਆਪਦੇ ਬੰਦਿਆਂ ਰਾਹੀਂ ਇਹ ਕਲੈਸ਼ ਖੜਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਕਿ ਇਹ ਪੇਸ਼ ਕੀਤਾ ਜਾਵੇ ਵੀ ਜਿਹੜੇ ਕਿਸਾਨ ਹੈ ਇਹ ਦੂਜੇ ਵਰਗਾਂ ਨੂੰ ਦਬਾਉਂਦੇ ਨੇ। ਪਰ ਪੰਜਾਬ ਦੀ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ, ਪੰਜਾਬ ਬਿਹਾਰ ਨਹੀਂ, ਜਿੱਥੇ ਜਾਣੀ ਕਾਸਟ ਡਿਵੀਜ਼ਨ ਉਸ ਕਿਸਮ ਦੀ ਨਹੀਂ, ਇੱਥੇ ਬੜਾ ਲੰਮਾ ਇੱਕ ਜਾਣੀ ਸਿੱਖ ਧਰਮ ਦਾ, ਸਿੱਖ ਅੰਦੋਲਨ ਦਾ ਅਸਰ ਹੈ, ਜਿਹਦੇ ਕਰਕੇ ਅਨਟੱਚੇਬਿਲਟੀ ਟਾਈਪ ਨਹੀਂ, ਨਾ ਗੁਰਦੁਆਰਿਆਂ 'ਚ ਹੈ, ਨਾ ਇਕੱਠਾਂ 'ਚ ਹੈ, ਨਾ ਲੰਗਰਾਂ 'ਚ ਹੈ। ਹੁਣ ਘਰਾਂ 'ਚ ਵੀ ਆਏ ਨਹੀਂ ਕੋਈ ਵੀ ਤੂੰ ਭਾਂਡਿਆਂ ਨੂੰ ਹੱਥ ਨਹੀਂ ਲਾ ਸਕਦੇ ਤੁਸੀਂ, ਆਹ ਨਹੀਂ। ਉਹ ਰਲ ਕੇ ਕੰਮ ਕਰਦੇ ਨੇ, ਪਰ ਉਹ ਉਹਨੂੰ ਹਵਾ ਦੇਣ ਦੀ ਕੋਸ਼ਿਸ਼ ਕਰਦੇ ਨੇ।
ਪਰ ਜਿਵੇਂ ਤੁਸੀਂ ਇਹ ਗੱਲ ਕਹਿ ਰਹੇ ਹੋ ਉੱਦਾਂ ਦੀ ਗੱਲ ਨਹੀਂ, ਪਰ ਜਦੋਂ ਕੋਈ ਗੱਲ ਇਦਾਂ ਦੀ ਹੁੰਦੀ ਹੈ ਤਾਂ ਤੁਹਾਡੇ ਇਲਾਕੇ ਦੀ ਜਿਹੜੀ ਤੁਹਾਡਾ ਸੰਘਰਸ਼ ਲੜਿਆ ਹੋਇਆ ਬੰਤ ਸਿੰਘ ਉਹਨਾਂ ਦਾ, ਉਹਦੀਆਂ ਐਗਜ਼ਾਮਪਲਾਂ ਸਾਹਮਣੇ ਰੱਖ ਦਿੰਦੇ।
ਉਹ ਦੇਖੋ, ਉਹ ਅੱਡ ਅੱਡ ਗੱਲਾਂ, ਉਹ ਕਿਸਾਨ ਜਥੇਬੰਦੀਆਂ ਨਾਲ ਰੌਲਾ ਨਹੀਂ ਸੀ। ਉਹ ਹਾਲੇ ਵੀ ਕੁਛ ਜਾਣੀ ਕਹਿ ਲਓ ਜਗੀਰੂ ਰਹਿੰਦ ਖੂੰਹਦ ਸਮਾਜ ਦੇ ਵਿੱਚ, ਇਹ ਕਹਿ ਲਓ ਫਿਜ਼ੀਕਲੀ ਵੀ ਐਗਜ਼ਿਸਟ ਕਰਦੀ ਹੈ, ਮੈਂਟਲੀ ਵੀ ਕਰਦੀ ਹੈ, ਲੋਕਾਂ ਦੇ ਦਿਮਾਗਾਂ 'ਚ ਵੀ ਹੈ। ਉਸ ਕਿਸਮ ਦੇ ਲੋਕਾਂ ਨਾਲ ਟਕਰਾਅ ਆਉਂਦਾ ਹੈ। ਕੱਲਾ ਬੰਤ ਸਿੰਘ ਵਾਲਾ ਨਹੀਂ, ਬੰਤ ਸਿੰਘ ਵਾਲਾ ਚਲੋ ਇੱਕ ਪਰਿਵਾਰ ਸੀ ਜਿਹਨੇ ਉਹ 'ਤੇ ਹਮਲਾ ਕਰਕੇ ਉਹਨੂੰ ਹੈਂਡੀਕੈਪਡ ਕੀਤਾ। ਜਦੋਂ ਕੋਈ ਵੇਜ ਦਾ ਸਵਾਲ ਆਉਂਦਾ, ਦਿਹਾੜੀ ਦਾ ਸਵਾਲ ਆਉਂਦਾ ਵਧਾਉਣ ਦਾ, ਤਾਂ ਪਿੰਡਾਂ ਦੇ ਕਈ ਲੋਕ ਨੇ ਜਿਹੜੇ ਜਾਣੀ ਜਾਤੀ ਮਾਨਸਿਕਤਾ ਰੱਖਦੇ ਆ, ਉਹ ਫਿਰ ਕਹਿਣਗੇ ਗੁਰਦੁਆਰਿਆਂ 'ਚ ਇਕੱਠ ਕਰਕੇ ਵੀ ਇਹਨਾਂ ਦਾ ਬਾਈਕਾਟ ਕਰ ਦਿਓ। ਪਰ ਸਾਨੂੰ ਇਸ ਗੱਲ ਦੀ ਤਸੱਲੀ ਹੈ ਵੀ ਆਮ ਤੌਰ ਤੇ ਕਿਸੇ ਮੇਜਰ ਕਿਸਾਨ ਜਥੇਬੰਦੀ ਨੇ ਕਦੇ ਇਸ ਕਿਸਮ ਦੇ ਐਕਟ ਦੀ ਸਪੋਰਟ ਨਹੀਂ ਕੀਤੀ।
ਤੇ ਉਹ ਜਿਹੜੇ ਅਨਾਉਂਸਮੈਂਟਾਂ ਹੁੰਦੀਆਂ ਉਹ ਆਪ ਮੁਹਾਰੇ ਹੁੰਦੀਆਂ ਨੇ,
ਉਹ ਪਿੰਡਾਂ ਦੇ ਹੈ ਕਿਸਾਨੀ ਚ ਇੱਕ ਹੈ, ਕਿਉਂਕਿ ਕਿਸਾਨ, ਕਾਮਨ ਕਿਸਾਨ ਇੱਕ ਮਤਲਬ ਸਮਾਜਿਕ ਤਬਕਾ ਤੇ ਇੱਕ ਜਣੀ ਉਹਦੀਆਂ ਜਥੇਬੰਦੀਆਂ, ਇਹਦੇ 'ਚ ਇੱਕ ਫਰਕ ਆ। ਸਾਰੇ ਕਿਸਾਨ ਜਥੇਬੰਦੀਆਂ 'ਚ ਨਹੀਂ, ਜਥੇਬੰਦੀਆਂ 'ਚ ਜੁੜੇ ਕਿਸਾਨ ਸੁਚੇਤ ਹੁੰਦੇ ਨੇ ਕਿ ਸਾਡੀ ਲੜਾਈ ਕਿਹਦੇ ਖਿਲਾਫ ਹੈ। ਪਰ ਆਮ ਜੇ ਕੋਈ ਜਾਣੀ ਮਤਲਬ ਜੱਟ ਕਾਸਟ ਦਾ ਸਧਾਰਨ ਬੰਦਾ ਹੈ, ਉਹ ਜਿਹਦੀ ਵਿਜ਼ਨ ਨਹੀਂ ਕਿ ਸਾਨੂੰ ਕੌਣ ਲੁੱਟਦਾ, ਉਹਨੂੰ ਲੱਗੂਗਾ ਸਾਨੂੰ ਤਾਂ ਮਜ਼ਦੂਰ ਹੀ ਲੁੱਟਦੇ ਆ, ਕਿਉਂਕਿ ਉਹ ਫਿਜ਼ੀਕਲੀ ਉਹਨੂੰ ਦਿਸ ਰਹੇ ਆ। ਇਹ ਜੀ ਸਾਨੂੰ ਅੱਗੇ 3000 ਤੇ ਝੋਨਾ ਲਾਉਂਦੇ ਸੀ, ਹੁਣ ਇਹ 4.5 ਜਾਂ 4000 ਮੰਗਦੇ ਆ, ਇਸ ਕਰਕੇ ਇਹਨਾਂ ਦਾ ਬਾਈਕਾਟ ਕਰੋ। ਪਰ ਜਥੇਬੰਦੀਆਂ ਜਾਣਦੀਆਂ ਨੇ ਵੀ ਉਹ ਲੁੱਟ ਅਸਲ ਦੇ ਵਿੱਚ ਮੰਡੀਆਂ 'ਚ ਜਾ ਕੇ ਮਤਲਬ ਕਾਰਪੋਰੇਟਰਾਂ ਵੱਲੋਂ, ਵੱਡੇ ਵਪਾਰੀਆਂ ਵੱਲੋਂ ਜਾਂ ਸਰਕਾਰ ਦੀ ਉਸ ਲੌਬੀ ਵੱਲੋਂ ਹੁੰਦੀ ਹੈ ਜਿਹੜੀ ਉਹਨਾਂ ਦੇ ਜੈਨੂਅਨ ਭਾਅ ਨਹੀਂ ਰੱਖਦੀ ਚੀਜ਼ਾਂ ਦੇ। ਇਹ ਹੈ, ਪਰ ਜਥੇਬੰਦੀਆਂ ਜਿਹੜੀਆਂ ਇਹਨੂੰ ਸਪੋਰਟ ਕਦੇ ਵੀ ਨਹੀਂ ਕਰਦੀਆਂ।
ਠੀਕ ਹੈ। ਮੇਰੇ ਲਾਸਟ ਤੇ ਤੁਹਾਨੂੰ ਪੁੱਛਣਾ ਇਹ ਹੈ ਵੀ ਮੰਨ ਲਓ ਹੁਣ ਇੱਕ ਕੈਂਪੇਨ ਚੱਲ ਰਹੀ ਹੈ, ਪਾਰਟੀ ਦੀਆਂ ਵੀ ਚੱਲ ਰਹੀ ਹੈ, ਕਿਸਾਨਾਂ ਦੇ ਪ੍ਰੋਟੈਸਟ ਵੀ ਹੋ ਰਹੇ ਨੇ, ਤਾਂ ਇਹ ਫਿਰ ਪੇਸ਼ਬੰਦੀਆਂ ਕੀ ਨੇ ਜਿਹੜੀਆਂ ਕਿ ਇਸ ਕਿਸਮ ਦਾ ਜਿਹੜਾ ਨੈਰੇਟਿਵ ਬਣਦਾ ਬਈ ਜਿਹਦੇ 'ਚ ਮੰਗਾਂ ਤਾਂ ਪਿੱਛੇ ਹੀ ਰਹਿ ਜਾਂਦੀਆਂ ਨੇ, ਇਹੀ ਦਿਖਾਇਆ ਜਾਂਦਾ ਕਿ ਇਹ ਪ੍ਰੋਟੈਸਟ ਕਰਨ ਵਾਲੀ ਜਮਾਤ ਹੈ, ਇਹਨਾਂ ਨੇ ਬਸ ਕਰਨਾ ਹੀ ਹੈ, ਉਹ ਪਰਸੈਪਸ਼ਨ ਨਾ ਬਣੇ, ਉਹਦੇ ਲਈ ਕੋਈ ਸਮਾਜਿਕ ਪਾੜਾ ਨਾ ਵਧੇ, ਉਹਦੇ ਲਈ ਕੀ ਹੋਣਾ ਚਾਹੀਦਾ ਜਾਂ ਕਿਹੜੀਆਂ ਚੀਜ਼ਾਂ ਨੂੰ ਖਿਆਲ ਰੱਖਣਾ ਚਾਹੀਦਾ ਪ੍ਰੋਟੈਸਟ ਦੇ ਦੌਰਾਨ?
ਉਹਦੇ ਲਈ ਇੱਕ ਤਾਂ ਮੈਂ ਜਾਣੀ ਕਹੂੰਗਾ ਜਿਹੜੇ ਵੀ ਮੀਡੀਏ ਨਾਲ ਜੁੜੇ ਲੋਕ ਨੇ ਕਿ ਉਹ ਜਗਰਾਉਂ ਵਾਲੀ ਪੰਚਾਇਤ ਨੂੰ ਜ਼ਰੂਰ ਸੁਣਨ, ਜਿੱਥੇ ਇਹਨਾਂ ਸਵਾਲਾਂ ਤੇ ਕਿਸਾਨ ਲੀਡਰ ਆਪਣਾ ਪੱਖ ਰੱਖਣਗੇ ਤੇ ਮਜ਼ਦੂਰ ਲੀਡਰ ਵੀ, ਟ੍ਰੇਡ ਯੂਨੀਅਨ ਲੀਡਰ ਵੀ ਆਪਦਾ ਪੱਖ ਰੱਖਣਗੇ। ਦੂਜੀਆਂ ਪੇਸ਼ਬੰਦੀਆਂ ਜਾਣੀ ਮਤਲਬ ਇਹ ਹੈ ਕਿ ਕਿਸਾਨੀ ਦੇ ਇਹ ਕਹਿ ਲਓ ਪੱਖ ਤੋਂ ਵਧੀਕੀਆਂ ਨਹੀਂ ਹੋਣਗੀਆਂ। ਇਹ ਗਰੰਟਡ ਹੈ ਕਿ ਕਿਸਾਨ ਲੀਡਰ ਜਾਂ ਕਿਸਾਨ ਕਾਰਕੁਨ ਉਹ ਵਧੀਕੀਆਂ ਨਹੀਂ ਕਰਦੇ, ਜਿਹੜੇ ਜਥੇਬੰਦੀਆਂ ਦੀ ਡਿਸਪਲਿਨਡ ਫੋਰਸ ਹੈ। ਹੋ ਸਕਦਾ ਹੈ ਕੁਝ ਬਾਹਰੋਂ ਭੜਕਾਏ ਹੋਏ ਲੋਕ ਜਾਂ ਭੜਕੇ ਹੋਏ ਲੋਕ ਕਿਤੇ ਟਕਰਾਅ 'ਚ ਚਲੇ ਜਾਣ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਟਕਰਾਅ ਨਹੀਂ, ਕਿਉਂਕਿ ਟਕਰਾਅ ਬੀਜੇਪੀ ਚੋਣਾਂ ਹਾਰ ਰਹੀ ਹੈ, ਉਹ ਟਕਰਾਅ ਚਾਹੁੰਦੀ ਹੈ ਤੇ ਸਾਡੇ ਸਿਰ ਭਾਂਡਾ ਭੰਨਣਾ ਚਾਹੁੰਦੀ ਹੈ, ਜਿਹਦੇ ਕਰਕੇ ਅਸੀਂ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਉਹ ਹਾਰੇ, ਉਹ ਹਾਰੇ, ਉਹ ਆਪਣੀਆਂ ਕਰਤੂਤਾਂ ਕਰਕੇ ਹਾਰੇ, ਉਹ ਸਾਡੇ ਤੇ ਦੋਸ਼ ਨਾ ਲਾਵੇ। ਉਹਨੂੰ ਜਨਤਾ ਰਿਜੈਕਟ ਕਰ ਰਹੀ ਹੈ। ਅਸੀਂ ਤਾਂ ਸਿਰਫ ਉਹਨੂੰ ਇਹ ਕਹਿ ਲਓ ਵੀ ਜਨਤਾ ਨੂੰ ਇਸ ਗੱਲ ਲਈ ਪ੍ਰੇਰ ਰਹੇ ਹਾਂ ਕਿ ਇਹਨਾਂ ਲੋਕਾਂ ਨੇ ਦੇਸ਼ ਵੇਚਿਆ, ਇਹਨਾਂ ਲੋਕਾਂ ਨੇ ਰੁਜ਼ਗਾਰ ਖਤਮ ਕੀਤਾ, ਇਹਨਾਂ ਲੋਕਾਂ ਨੇ ਜਾਣੀ ਕਿਸਾਨੀ ਨੂੰ ਖਤਮ ਕਰ ਰਹੇ ਨੇ, ਇਹ ਜ਼ਮੀਨ ਤੇ ਕਾਰਪੋਰੇਟਰਾਂ ਦਾ ਕਬਜ਼ਾ ਕਰਾ ਰਹੇ ਨੇ। ਇਸ ਕਰਕੇ ਇਹੋ ਜਿਹੇ ਲੋਕ ਸੱਤਾ 'ਚ ਨਹੀਂ ਆਉਣ ਦੇਣੇ ਚਾਹੀਦੇ। ਇਹ ਕਿਸਾਨ ਜਥੇਬੰਦੀਆਂ ਦਾ ਟਾਰਗੇਟ ਹੈ।
ਜੀ, ਧੰਨਵਾਦ ਬਹੁਤ ਬਹੁਤ। ਇਹ ਸਨ ਸੁਖਦਰਸ਼ਨ ਸਿੰਘ ਨੱਤ, ਕਿਸਾਨ ਆਗੂ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਕਿ ਜੋ ਇਹ ਪ੍ਰੋਟੈਸਟ ਕਿਸਾਨਾਂ ਦੇ ਚੱਲ ਰਹੇ ਨੇ ਭਾਜਪਾ ਦੇ ਖਿਲਾਫ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਉਹਦਾ ਕੀ ਮਕਸਦ ਮਨੋਰਥ ਹੈ, ਉਹਦੀ ਕੀ ਭਾਵਨਾ ਹੈ ਤੇ ਜਿਹੜਾ ਉਹਨਾਂ ਦੇ ਖਿਲਾਫ ਪ੍ਰਚਾਰ ਚੱਲ ਰਿਹਾ ਉਹਦੀ ਕੀ ਪੋਲਿਟਿਕਸ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।